ਸੂਆ ਸੂਈ ਆ, ਇੱਕ ਰਹਿ ਗਿਆ, ਰਾਤ ਨੂੰ ਸੂਈ 11 12 ਵਜੇ।
ਸੁੰਨੀ।
ਬੱਕਰੀਆਂ ਹੀ ਜ਼ਿਆਦੀਆਂ ਬਾੜੇ ਚ।
ਆ ਜੋੜੀ ਦਾ ਫਿਰ ਕੀ ਮੰਗਦਾ ਇਹਦਾ ਉਹਦਾ?
ਜੋੜੀ ਦਾ ਮੰਗਦੇ ਆ ਜੀ 1,10,000। ਉਹ ਚੁੰਗ ਗਏ ਬੱਚੇ ਗੱਡੀ 'ਚ, ਝੋਲਾ ਖੋਲ ਗਿਆ ਵੱਡੇ ਬੱਚੇ।
ਆਰਾ ਉਹਦਾ ਕੀ ਮੰਗਦਾ ਸੂਣ ਵਾਲੀ ਦਾ?
ਸੂਣ ਵਾਲੀ ਦਾ ਮੰਗਦੇ ਆ 30,000।
ਹੈ?
30,000।
ਉਹਨਾਂ ਨਹੀਂ ਕੱਢ ਕੇ ਉਹਨੂੰ ਇਹਨਾਂ ਨੂੰ ਰੱਖ ਲੈ ਤੂੰ। ਉਹਨਾਂ ਲਿਆ ਕੱਢ ਕੇ ਉਹਨੂੰ। ਦੰਦ ਦਿਖਾਇਆ ਦੇ।
ਲੈ ਨਵੀਂ ਆ ਤੇਰੇ
ਕਾਸੂ ਕੀ ਗੱਬਣ ਕਿੰਨੇ ਚਿਰ ਦੀ ਹੈ?
ਦਾ ਦੇਖ।
ਮੈਂ ਤਾਂ ਕਿੱਥੇ ਆ ਨਵਾਂ, ਮੈਂ ਤਾਂ ਕਿੱਥੇ ਆ ਜਵਾਨ, ਮੈਂ ਤਾਂ ਬੁੜਾ ਹੋ ਗਿਆ।
4 ਮਹੀਨਿਆਂ ਦੇ ਕਰੀਬ ਆ ਜੀ। ਕੌਣ?
ਮੈਂ
ਟੱਪੀ ਮਾੜਾ ਜਿਹਾ ਟੱਪ ਜਾ ਉਧਰ।
ਉਧਰ
ਟੱਪ ਟੱਪ ਟੱਪ, ਫਿਰ ਆ ਬਾਬੇ ਨੂੰ ਵੀ ਦਿਖਾਉਣੀਆਂ ਨੇ। ਬਾਈ ਬੱਕਰੀ ਗੱਬਣ ਹੈ, ਬੱਕਰੀ ਦੀ ਗੱਬਣ, ਇਹ ਗੱਬਣ ਦਿੰਦੀ ਹੈ। ਦੰਦ ਦਿਖਾਈ ਬਾਬਾ।
ਹਾਂ, ਦਿਖਾ ਰਿਹਾ।
ਹਾਂ ਠੀਕ ਹੈ।
ਲੋ।
ਪਿੰਡ ਦੇ ਦਿਖਾਵਾਂਗੇ, ਜਾਵਾਂਗੇ। ਠੀਕ ਹੈ ਜਾਨ।
ਹੁਣ ਆ ਰਿਹਾ।
ਲਓ ਜੀ, ਖਾਣ ਦੇਖ ਲਓ ਹੁਣ।
ਇਹਦਾ ਚੇਪਾ ਹੀ ਨਿਕਲਦਾ ਹਲੇ, ਹਜੇ ਕਿਹੜਾ ਦੁੱਧ ਬਣ ਗਿਆ ਇਹਦੇ। ਯਾਰ ਪੂਰੀ ਵਧੀਆ ਹੈ, ਕੱਦ ਵਾਲੀ ਹੈ। ਲੈਣੀ ਹੋਣੀ ਤੁਹਾਡੀ ਮਰਜ਼ੀ, ਦੱਸੋ ਕੀ ਕਰਨਾ ਹੈ?
ਕੰਨ ਵੜ ਲੈ ਵੀਰੇ, ਕੰਨ ਵੜ ਲੈ ਕੰਨ।
ਲੈਣੀ ਹੈ?
ਉਹ ਅੱਗੇ ਨਾ ਮੁੰਡਾ ਵੇਖ ਲਾ।
ਓ ਭਾਈ ਦੇਖ, ਠੀਕ ਹੈ, ਪਾਸ ਹੈ।
ਅੱਛਾ।
ਬਸ ਦਵਾ ਦਵ ਕਰੋ, ਆਪਾਂ ਬੱਕਰੀਆਂ 30 35 ਲੈਣੀਆਂ ਨੇ। ਮੈਂ ਵਿੱਚ ਟੱਪਾਂ ਬਾਈ?
ਟੱਪ ਜਾ।
ਉਧਰ ਦੀ ਆਤਾ ਹੈ, ਉੱਥੋਂ ਦੀ ਇੱਥੋਂ ਫਿਰ 40 ਮੁੜ ਜੂਗਾ।
ਅੱਛਾ ਬਾਬੇ ਚੱਲ ਆਪਾਂ ਤੂੰ ਵੀ ਆ ਬੱਕਰੀ ਉਰਾ ਕਰ, ਇਹਦਾ ਕੀ ਮੰਗਦਾ ਮੈਨੂੰ ਐ ਦੱਸ।
ਇਹਦਾ 30,000 ਰੁਪਇਆ ਮੰਗਦੇ ਆ ਜੀ।
ਉਹ ਤਾਂ ਮੈਂ ਸੁਣ ਲਿਆ ਤੀ,
ਹਾਂਜੀ,
ਤੂੰ ਸਹੀ ਰੇਟ ਮੰਗ,
ਤੁਸੀਂ ਬੋਲਣਾ ਜੀ ਹੁਣ।
ਉਹੀ ਨਾ ਸਾਨੂੰ ਫਾਹੇ ਟੰਗ।
ਫਾਹੇ ਨਹੀਂ ਟੰਗਿਆ, ਬੱਕਰੀ ਦਾ ਕੱਦ ਕਾਠ ਤਾਂ ਦੇ 38 ਪਲੱਸ ਆ ਜੀ।
ਕੱਦ ਤਾਂ ਤੇਰਾ ਵੀ ਵਧੀਆ ਹੈ।
ਹਾਂ, ਆਪਾਂ ਮੁੱਲ ਹੀ ਦੇਣਾ।
ਫਿਰ ਤੇਰੇ ਦੋ ਵਿਆਹ ਹੋਣਗੇ ਹੁਣ।
ਨਹੀਂ, ਵਿਆਹ ਦਾ ਇੱਕ ਹੀ ਬਥੇਰਾ, ਇੱਕ ਨਹੀਂ ਬੱਸ ਕਰਾਈ ਪਈ ਆ।
ਅੱਛਾ ਹਾਂ, ਤਾਂ ਹੀ ਮੈਨੂੰ ਲੱਗਦਾ ਸਾਧ ਬਣ ਗਿਆ, ਡੇਰੇ ਬੈਠ ਗਿਆ।
ਹੋਰ। ਹੋਰ ਸਾਦਾ ਤਾਂ ਹੀ ਠੀਕ ਆ।
ਹਾਂ
ਚੱਲ ਲਾ ਰਾਜੂ ਲਾ ਨਿਬੇੜ ਕੰਮ ਨੂੰ।
ਜੋ ਘਰੋਂ ਬੰਦਾ ਕਹਿੰਦਾ ਤੰਗ ਹੋ ਜੇ, ਕਣੀਆਂ ਵਰੀਆਂ ਤਾਂ ਬਾਅਦ ਐ ਜੀ ਵੱਧ ਗਿਆ, ਬੱਕਰੀਆਂ ਵੀ ਗੱਡੀ 'ਚ ਪਾ।
ਹੈ, ਕਣੀਆਂ ਨੂੰ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਐਂ ਤਰਪਾਲ ਪਾ ਲਾਂਗੇ।
ਨਹੀਂ ਫਿਰ ਗੱਡੀ ਭੇਜ ਜਾਂਦੀ ਆ
ਬਾਈ ਕੁਛ ਕਰਾਂ,
ਪੁੱਛੋ ਜੀ, ਪੁੱਛੋ। ਪੁੱਛੋ ਪੁੱਛੋ, ਤੁਸੀਂ ਕਰੋ।
ਕੰਨ 'ਚ ਮੇਰੇ ਮਾੜਾ ਜਿਹਾ ਦੱਸ ਦੂੰ, ਚੰਗੀ ਗੱਲ ਹੈ।
ਸਾਨੂੰ ਹੁੰਦੀ ਆ, ਤੈਨੂੰ ਕਿਹੜਾ ਪਤਾ ਨਹੀਂ, ਤੁਹਾਨੂੰ ਪਤਾ ਹੀ ਆ, ਤੁਸੀਂ ਆਪਦੇ ਹਿਸਾਬ ਨਾਲ ਕਰਦੇ ਨਹੀਂ ਹੋਣੇ।
ਲੈ ਬਾਬਾ 18,000 ਦੀ ਦੇ, ਰਾਮੂ ਤੋਂ ਐਡੀਓ ਲੈ ਕੇ ਆਏ ਆ, ਬਹੁਤ ਸੋਹਣੀ ਬੱਕਰੀ ਡੱਬੀ।
ਕਾਹਨੂੰ। ਨਾ ਕੋਈ ਗੱਲ ਨਾ, ਠੀਕ ਆ।
ਫਿਰ ਹੋਰ ਦੇਣੀ ਕਿੰਨੇ ਦੀ ਹੈ?
ਬਸ 1000 ਘੱਟ ਦੇ।
ਨਾ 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 ਨਾ,
ਰਾਜੂ ਬੱਕਰੀ ਕਨੀ ਖਿਆਲ ਮਾਰ ਹੋ ਜਾ।
ਆਪਾਂ ਮੁੱਲ ਤੇਰਾ।
ਸਹੀ ਲਾਈਨ ਤੇ ਆ ਜਾ, ਬੱਕਰੀ ਵੇਚ ਦੇ।
ਬੱਕਰੀ ਦਾ ਕਾਠ ਤਾਂ ਦੇਖ ਲਾ।
ਓਏ ਸਭ ਕੁਝ ਦੇਖ ਲਿਆ ਮੈਂ, ਮੈਨੂੰ ਕੀ ਦੱਸਦਾ ਤੂੰ?
ਬਸ ਫਿਰ ਆਪਾਂ ਤੇਰੇ ਕੋਲ ਮੁੱਲ ਹੀ ਮੀਂਹ ਮੌਸਮ ਕਰਕੇ ਲੈਣ ਦੇਣ ਵਾਲਾ ਕੀਤਾ ਯਾਰ।
ਆਪਾਂ ਕਿਹੜਾ ਵੀ ਮਤਲਬ ਮੜੀਕਣ ਵਾਲਾ ਮੁੱਲ ਹੀ ਨਹੀਂ ਕੀਤਾ।
19 ਦੀ ਦਿੰਨਾ?
ਨਹੀਂ ਜੀ, ਨਹੀਂ।
ਪੂਰੀ 20 ਦੀ ਦਿੰਨਾ, ਹੁਣ ਦੱਸ ਕੀ ਕਰਾਂ?
ਨਹੀਂ ਨਹੀਂ।
ਜਾਵਾਂ ਪੋਪੀ?
ਬੱਕਰੀ 28,000 ਦੀ ਲੈ ਕੇ ਜਾਓ ਜੀ।
ਫਿਰ ਕਹਿੰਦੇ ਨਾ ਸਾਡਾ ਮਾਲ ਨਹੀਂ ਵੇਚਦਾ। ਨਵਾਂ ਬੰਦਾ ਉਹੀ ਤਾਂ ਨਹੀਂ ਲਟਾਉਣਾ
ਉਹ ਯਾਰ ਲਟਾਉਣਾ, ਤੂੰ ਸੌਦਾ ਮਾਲ ਮੁੱਲ ਦਾ ਲਾ। 20,000 ਦੀ ਏਡੀ ਬੱਕਰੀ ਕੌਣ ਦਿੰਦਾ ਇਹਦਾ ਯਾਰ?
ਯਾਰ, ਇਹਦਾ ਜਮੀ ਉਹ ਹੈ, ਉਹ ਨਵੇਂ ਬੰਦੇ ਨੂੰ ਹਿਸਾਬ ਨਹੀਂ ਹਜੇ ਟੀਕਾ ਲਾਉਣ ਦਾ ਵੀ ਕਿੱਥੇ ਲਾਉਣਾ ਬੱਕਰੀ ਦੇ।
ਚੱਲ ਕੋਈ ਗੱਲ ਨਹੀਂ ਜੇ ਨਹੀਂ ਹਿਸਾਬ ਫਿਰ।
ਤੈਨੂੰ ਤਾਂ ਪਤਾ ਫਿਰ ਵੀ ਕਿੰਨੇ ਦਾ ਧਾਨਾ।
ਮੈਂ ਉੱਥੇ ਟੀਕੇ ਲਾਉਣ ਜਾਊਂਗਾ?
ਠੀਕ ਹੈ, ਕਿਉਂ ਬੱਕਰੀ ਕਿਹੜੀ ਖਿਆਲ ਮਾਰ ਵੀ ਇੰਨੇ ਦੀ ਆ।
ਹਾਂ, ਸਹੀ ਹੈ।
ਮੈਨੂੰ ਤਾਂ ਪਤਾ, ਫਿਰ ਮੇਰੇ ਕਹੇ ਤੋਂ ਦੇ ਦੇਗਾ?
ਦਵਾਂਗੇ।
ਮੇਰੇ ਕਹੇ ਤੋਂ ਦੇ ਦੇਗਾ?
ਦਵਾਂਗੇ।
ਜੇ ਉਹੀ ਜੋੜਾਂ 'ਚ ਬਹਿ ਗਿਆ ਫਿਰ ਤਾਂ ਕੀ ਦਵਾਂਗੇ?
ਲੈ ਬਈ ਬਿਨਾਂ ਪੁੱਛ ਕਿਉਂ ਤੇਲੂ ਰਾਮ ਦੀ ਹੱਟੀ ਦਾ ਜਰਦਾ ਵੀ ਜੋੜਾਂ ਵਿੱਚ ਬੈਜੂ ਜੱਟ ਦੇ।
ਉਹਦਾ ਜੋੜਾਂ 'ਚ ਹੀ ਬਹਿ ਜਾਣਾ ਆ।
ਬੈਠੂ ਓਏ।
ਹਾਂ, ਇਹ ਤੇਲੂ ਰਾਮ ਦੀ ਹੱਟੀ ਦਾ ਜਰਦਾ ਨਹੀਂ ਹੈਗਾ, ਇਹ ਦੇਬੂ ਬਾਣੀ ਦੀ ਹੱਟੀ ਦਾ ਜਰਦਾ ਹੈ।
ਹਾਂ ਹਾਂ,
ਕੰਮ ਵੀ ਸਾਰਾ ਘਰ ਦਾ ਹੈ, ਕਰਦਾ ਵੀ ਆਪਦੇ ਲਈ। ਬਾਬਾ ਇਮਾਨਦਾਰੀ ਦਾ ਸਮਾਨ ਅੱਜ ਰੱਬ ਤੇ ਧਰਤੀ ਅਸਮਾਨ ਇੱਕ ਹੋਇਆ ਖੜਾ ਹੈ।
ਹਾਂ, ਇੱਕ ਹੋਇਆ ਖੜਾ।
ਪੂਰੀ 22,000 ਦੀ ਦਿਓ ਬੱਕਰੀ।
ਨਹੀਂ ਦੇਣੀ ਜੀ, ਨਹੀਂ ਦੇਣੀ, ਲੈ ਫੜ।
ਕੱਦ ਦੇਖ ਕੇ ਬੱਕਰੀ ਦੇ ਮੁੱਲ ਲਾਤਾ।
ਉਹ ਬੱਕਰੀ ਦਾ ਕੱਦ, ਦੰਦੋਂ ਵੀ ਨਵੀਂ ਆ, ਦੂਜਾ ਸੂਆ ਸੂ ਅਜੇ ਹੈ।
ਤਾਂ ਵਧੀਆ ਕਹਿ ਨਹੀਂ ਕੋਈ।
ਤੇ ਦੰਦ ਤਾਂ ਭਰੂ ਪਈ ਆ, ਜ਼ਬਾਨ ਆ ਪੂਰੀ ਬੱਕਰੀ।
ਨਹੀਂ ਪੁੱਛੂ ਮੈਂ ਤੇ ਯਾਰ।
ਠੀਕ ਆ।
ਬਾਬੇ ਸਹੀ ਦੱਸ ਇਹਨੂੰ ਕੀ ਕਿੰਨੇ ਦੇਣੇ, ਕਾਹਨੂੰ ਚੱਕਰਾਂ ਚ ਪੈਣਾ।
ਨਵੇਂ ਬੰਦੇ ਆਪਾਂ ਮਰਵਾਉਣੇ ਨਹੀਂ, ਬਚਾਉਣੇ ਨੇ। ਪਹਿਲਾਂ ਪਛਤਾ ਰਹੇ ਨੇ
ਸਹੀ ਦੱਸ,
ਜਮਾਂ ਹੀ
ਲੋਕ।
ਜਮਾਂ ਹੀ ਸਹੀ ਦੱਸ, ਇੱਕ ਹੀ ਗੱਲ।
ਇੱਕ ਹੀ ਗੱਲ, 27,000 ਦੀ ਬੱਕਰੀ।
ਇਹਦਾ ਜ਼ਮੀਨ ਹੀ ਘਟਦਾ ਯਾਰ, ਇਹ ਬੰਦਾ ਕੋਈ?
30 ਤੋਂ 27 ਤੇ ਆ ਗਿਆ।
ਉਹ ਤੂੰ ਟਿਕ ਜਾ, ਇੱਥੇ ਲੜਾਈ ਕਰੇਗਾ ਮੈਂ ਨਾ ਪਰਾਂ ਹੁੰਦਾ ਜੇ ਤਾਂ ਸੌਦਾ ਤੂੰ ਕਰ ਓਏ ਬੌਲੇ ਜੇ ਤੇਰੀ ਐ।
ਉਹ ਯਾਰ ਤਾਇਆ ਮਾ, ਉਹ ਨਹੀਂ ਮਾਲ ਮੁੱਲ ਲਾ ਨਾ ਫਿਰ ਯਾਰ।
ਇਸੇ ਦੀ ਆਪਣੀ ਕਰਨ
ਕਮਾਲ ਦੀ ਗੱਲ ਆ, ਅਸੀਂ ਚੋਰੀ ਕਰਨ ਲਿਆਏ ਆ?
ਤੂੰ ਲੜਾਈਆਂ ਕਰਨ ਉਹਨਾਂ ਮੰਡੀਆਂ ਚ ਆਉਣਾ ਇੱਥੇ। ਚੋਰੀ ਦੀ ਕਹਿੰਦੇ ਅਸੀਂ
ਫਿਰ ਚੋਰੀ ਦੀ ਆ, ਹੋਰ ਕੀ? ਅਸੀਂ ਰੁਪਈਏ ਲਾਏ ਨੇ ਉੱਤੇ।
ਕਿਹੜੇ ਲਾਏ ਨੇ ਤਾਂ ਠੋਲੂ
ਲੈ ਹੋਰ ਬਾਲਾ ਸੁੰਨੀ ਛੱਡ ਗਏ ਕੋਈ।
ਚੱਲ ਬਣਾ ਲਾ।
ਕੈਮਰੇ ਨਾਲ ਭਿੱਜ ਜਾਣ ਬਈ।
ਮਾਲ ਮੁੱਲ ਲਾ ਪੱਕਾ ਤਾਂ ਬੱਕਰੀ ਬਣੂਗੀ।
ਹੁਣ ਪੱਕਾ ਤਾਂ ਲੱਗ ਗਿਆ, ਉਹ ਤੇਰੀ ਮਰਜ਼ੀ
ਨਹੀਂ ਲੱਗਿਆ, ਪੱਕਾ ਨਹੀਂ ਲੱਗਿਆ। ਜੇ ਪੱਕਾ ਲੱਗਿਆ ਹੁੰਦਾ ਦੇ ਦਿੰਦੇ ਬੱਕਰੀ, ਉਹਦੀ ਕੰਨ ਫੜਾਉਂਦੇ।
ਬਾਈ। ਤੁਹਾਡੀ ਗੁੰਜਾਇਸ਼ ਹੈਗੀ ਆ, ਪੁੱਛਣੇ ਵੀ ਚਾਹੀਦੇ ਨੇ ਨਾਲ ਨੇ ਬੰਦੇ।
ਯਾਰ ਇੱਕ ਗੱਲ ਸੁਣ ਮੇਰੀ,
ਪੁੱਛ ਲਓ ਜੀ ਤੁਸੀਂ ਆਪ।
ਚਾਹੇ ਤਾਂ ਬਾਬਾ ਲੈ ਲੈ, ਚਾਹੇ ਤੂੰ ਲੈ ਲਈ, ਜਿਹੜੇ ਦੇ ਫਿੱਟ ਆ ਉਹੀ ਰੱਖ ਲਿਓ।
ਬੱਕਰੀ ਕਿਹੜੀ ਦੇਖ। ਹਾਂ ਚੱਲ ਦੱਸ ਦੱਸ ਬਾਬੇ, ਸਹੀ ਉਹ ਦੱਸ ਦੇ ਯਾਰ, ਪਰਾਂ ਸੌਦਾ ਹੋਵੇ ਕੋਈ ਹੋਰ ਦੇਖ ਲੈਣਗੇ ਯਾਰ।
ਹਾਂ ਹਾਂ,
ਹੋਰ
ਯਾਰ ਤਾਂ ਸਾਰਿਆਂ ਨੂੰ ਪਤਾ ਬੱਕਰੀ ਕਿੱਥੇ ਬਣੂਗੀ, ਦੇਖੋ।
ਸਾਰਿਆਂ ਨੂੰ ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਤਾਂ ਤਮਾਸ਼ਾ ਦੇਖਦੇ ਨੇ। ਉਹਦਾ ਵਿਚਾਰੇ ਆਪਦਾ ਤਮਾਸ਼ਾ ਦੇਖਣ ਆਏ ਨੇ। ਕਿਉਂ ਜੀ ਦੇਖਣਗੇ ਉਹਦਾ ਵਿਚਾਰੇ, ਜਦ ਲੜਾਈ ਆਪਣੀ ਹੋ ਰਹੀ ਹੈ ਬੇੜਾ ਤਾਂ ਤਮਾਸ਼ਾ ਦੇਖੂ, ਕੋਈ ਨਹੀਂ ਛਡਾਉਂਦਾ ਕਿਸੇ ਨੂੰ। ਹੁਣ ਜ਼ਮਾਨਾ ਕਿਹੋ ਜਿਹਾ ਹੋ ਗਿਆ।
ਚੱਲ ਤੂੰ ਕਰ ਯਾਰ ਨਿਬੇੜ ਪਰ।
ਕਿਉਂ ਬਈ?
ਹਾਂਜੀ ਹਾਂਜੀ।
ਮੈਨੂੰ ਵੀ ਡਰ ਲੱਗਦਾ ਪਾਰਟੀ ਬਗਾਨੀ ਵਾਲਾ ਕਦੋਂ ਸਾਰੇ ਨੇ ਡੰਡਾ ਤੇ ਅਸੀਂ ਰਾਜੂ ਨੇ।
ਚੱਲ ਕੋਈ ਗੱਲ ਨਹੀਂ, ਡਰ ਲੱਗਦਾ।
ਹੁਣ ਮੈਂ ਵੀ ਸੋਚ ਕੇ ਕੰਮ ਕਰਦਾ, ਇਹ ਵੀਡੀਓ ਹੈ, ਦੁਨੀਆ ਤੋਂ ਬਚਣਾ ਪਬਲਿਕ ਤੋਂ।
ਵਧੀਆ ਰਹਿ ਗਿਆ ਹੁਣ ਤੂੰ, ਵਧੀਆ ਰਹਿ ਗਿਆ ਹੁਣ ਤੂੰ।
ਬੜੇ ਕਮੈਂਟ ਕਰਦੇ ਨੇ ਲੋਕ, ਅਸੀਂ ਸਭ ਦੇ ਸੁਣੀ ਜਾਂਦੇ ਆ।
ਚੱਲ ਤੂੰ ਇੱਧਰ ਕਰਨ ਮੇੜ ਯਾਰ ਪਰਾਂ, ਬੱਦਲ ਪੈ ਰਿਹਾ ਉੱਤੋਂ ਕਣੀਆਂ।
ਪੁੱਛੋ।
ਸਾਢੇ ਬਾਈ ਦੀ ਦੇ ਯਾਰ, ਛੱਡ ਗੱਲਾਂ। ਹੈ ਹੈ
ਨਾ।
ਠੀਕ ਆ ਹੁਣ।
ਮੈਨੂੰ ਸਮਝਾ ਕੋ ਪੋਪੀ, ਤੂੰ ਇਹਦੇ ਨਾਲ ਪੀਪੀ ਰੇ ਉਹ ਪੀ
ਲੈ ਫੜੀ ਹੋਰ।
ਬੱਕਰੀ 25,000 ਦੀ ਦਊਂਗਾ ਯਾਰ, ਚਾਹੇ ਰੁਪਿਆ ਰੁਪਿਆ ਘਟਾ ਲਓ, ਚਾਹੇ ਇੱਕੋ ਵਾਰੀ ਕਟਵਾ ਲਓ, ਬਸ ਗੱਲ ਇੱਥੇ ਨਿਬੜਦੀ। ਹਾਂ।
ਕੋਈ ਕਥਾ ਨਹੀਂ ਹੈਗੀ ਵੀਰੇ, ਕਿਤੇ ਮਰਜ਼ੀ ਦੇਖ ਲੈ ਯਾਰ।
ਬਸ ਤੈਨੂੰ ਮੈਂ ਕਹਿ ਦਿੱਤੀ ਦੇਣ ਲੈਣ ਵਾਲੀ ਗੱਲ। ਤੈਨੂੰ ਮੈਂ ਸਿੱਧਾ 2000 ਰੁਪਿਆ ਤੋੜ ਕੇ ਦੱਸਿਆ ਵੀ ਇੰਨੇ ਦੀ ਬੱਕਰੀ ਦਊਂਗਾ, ਇਦੋਂ ਘੱਟ ਬੱਕਰੀ ਨਹੀਂ।
25 ਹੈ, 25 ਤੇ ਹੈ।
ਬਸ ਲਾਸਟ।
ਉਰਾ ਕਰ, ਬਹੁਤਾ ਨਾ ਸਿਆਣਾ ਬਣ, ਬੱਕਰੀ ਦਿੱਤੀ ਵੇਚ। ਠੀਕ ਹੈ, ਪੰਜਾ ਮੈਂ ਲੈਣੀ ਲੈਣਾ ਤੇ ਇੱਥੋਂ ਪਿੱਛੋਂ ਤੂੰ ਝੁੱਗਾ ਚੱਕ ਜੀ, ਕਿਉਂ ਵੀ?
ਬੋਲ।
ਨਾ ਉਹ ਤਾਂ ਦਵਾਵਾਂਗੇ।
ਹਾਂ, ਕਹਿੰਦੇ ਤਾਇਆ ਮੈਂ ਕੀ ਦੇਵਾਂ ਹੁਰ। ਉਰਾ ਕਰ, ਬੱਕਰੀ ਵੇਚਤੀ, ਬਹੁਤਾ ਸਿਆਣਾ ਨਾ ਬਣ, ਨਾ ਮੈਂ ਤੈਨੂੰ ਬਣਨ ਦੇਵਾਂ।
ਬੋਲ।
ਪੂਰੀ 23,500 ਦੀ ਆ ਹੁਣ, ਦੇ ਨਾ ਦੇ ਚਾਹੇ ਮੋੜ ਦੇ ਬਸ।
ਲਾਇਆ।
ਨਾ ਮੈਂ ਨਹੀਂ, ਨਾ ਨਾ ਨਾ, ਨਾ ਮੈਂ ਮਰਵਾਉਣਾ ਨਹੀਂ, ਬਸ ਇੱਥੇ ਹੀ ਨਾ ਹੈ, ਇੱਥੇ ਹੀ ਨਾ ਹੈ, ਇੱਥੇ ਹੀ ਨਾ ਹੈ।
ਬਸ ਚੱਲ ਨਿਬੜ ਗਈ।
ਚੱਲ
ਮੈਂ ਵੇਖਣ।
ਬੈ ਥੋੜੇ ਨੇ ਰੁਪਈਏ, ਹਜੇ ਗੱਬਣ ਬੱਕਰੀ ਆ, ਕੀ ਬਣੂ ਕਦ ਨੂੰ।
ਕਰ ਪਾਸ ਕਰ।
ਆਸ ਕਰੋ ਜੀ, ਹੋਰ ਵੀ ਦੇਖਾਂਗੇ।
ਹੋਰ ਦੇਖਣੀ ਆ, ਹੋਰ ਦੇਖ।
ਦੇਖਾਂ ਵੀਰੇ ਮੈਨੂੰ ਛੱਡੀ ਐ ਗੱਬਣ ਹੈ ਨਾ ਹਜੇ। ਸਹੀ ਹੈ ਜੀ। ਹਾਂ ਜੀ, ਚੇਪਾ ਹੈ ਚੇਪ ਵੀਰੇ, ਚੇਪਾ ਹੈ, ਦੁੱਧ ਨਹੀਂ ਬਣਿਆ ਹਜੇ, ਨੁਕਸ ਕੋਈ ਨਹੀਂ।
ਇਹਦਾ ਖਾਣਾ ਬਰੋਬਰ ਕਰ ਜਾਂਦੀ ਹੈ ਬੀਟਲ ਦੀ ਇਹੀ।
ਬੜਾ ਰੱਖਿਓ ਫੜ ਕੇ ਹੀ ਇੱਕ।
ਫੜੀ ਹੋਈ ਆ, ਫੜੀ ਹੋਈ ਚਿੱਪ ਲਾ।
ਉਹ ਕਿਹਦੀ ਟੱਕਰ ਹੈ?
ਉਹ ਬੱਕਰੀ ਦੇ ਘਰ ਖੜੂ ਇਹਨੂੰ ਕਾਲੇ ਨੂੰ।
ਗਲਤ ਗੱਲ ਕਰੀ ਮੱਗਰ ਨਾ।
ਹੋਰ ਮੱਗਰ ਬੰਦਾ
ਹਾਂ ਵਧੀਆ ਯਾਰ, ਆਪੇ ਨਿਬੜਾਂਗੇ ਇਹਨਾਂ ਦਾ, ਇਹਨਾਂ ਤੋਂ ਨੀ ਨਿਬੜਦਾ। ਹੈਲੋ ਹੈਲੋ, ਹਾਂਜੀ ਬਾਬਾ ਸਾਈ।
ਠੀਕ ਹੈ ਜੀ। ਪੈਸੇ ਕਰ ਦਈਏ ਫੋਨ ਪੇ?
ਹੈਲੋ, ਹਾਂ ਪਾ ਦੇ ਪੈਸੇ ਪਵਾ ਦੇ।
ਹੁਣ ਤੇ ਕਰੋ।
ਫੋਨ ਪੇ ਬਾਈ।
ਹੈਲੋ
ਨਾ ਬਾਈ ਯਾਰ, ਕੈਸ਼ ਕੱਲ ਛੁੱਟੀ ਸੀ।
ਹੁਣ ਉਹ ਦੋ ਦੋ ਬੱਚੇ।
ਓਏ।